ਨਮਸਕਾਰ ਜੀ, welcome Samana Today news. Calcutta ਵਿਖੇ ਮਹਿਲਾ ਡਾਕਟਰ ਦੇ ਨਾਲ ਦੁਸ਼ਕਰਮ ਅਤੇ ਉਸ ਦਾ ਕਤਲ ਕਰਨ ਦਾ ਮਾਮਲਾ ਲਗਾਤਾਰ ਦੇਸ਼ ਦੇ ਵਿੱਚ ਭਖਦਾ ਜਾ ਰਿਹਾ ਹੈ। ਇਸ ਮ੍ਰਿਤਕ ਲੜਕੀ ਦੇ ਪਰਿਵਾਰ ਨੂੰ ਇਨਸਾਫ ਸਰਕਾਰ ਦੇਵੇ। ਇਸ ਨੂੰ ਲੈ ਕੇ ਸਮਾਣਾ ਦੇ ਬਿਜਲੀ ਬੋਰਡ ਦੇ ਮੁਲਾਜ਼ਮਾਂ ਨੇ ਕੇਂਦਰ ਸਰਕਾਰ ਦਾ ਪੁਤਲਾ ਸਾੜ ਕੇ ਇਨਸਾਫ ਦੀ ਮੰਗ ਕੀਤੀ। ਉਹਨਾਂ ਨੇ ਕਿਹਾ ਕਿ ਖਾਸ ਕਰ ਮਹਿਲਾ ਕਰਮਚਾਰੀਆਂ ਨੇ ਸਰਕਾਰ ਤੋਂ ਮੰਗ ਕੀਤੀ ਹੈ, ਦੇਸ਼ ਦੇ ਵਿੱਚ ਕੰਮ ਕਰਨ ਵਾਲੀਆਂ ਲੜਕੀਆਂ ਜਾਂ ਪੜ੍ਹਨ ਵਾਲੀਆਂ ਬੇਟੀਆਂ, ਕਿਸੇ ਦੇ ਨਾਲ ਵੀ ਇਸ ਤਰ੍ਹਾਂ ਦੀ ਘਟਨਾ ਨਾ ਹੋਵੇ, ਉਹਨਾਂ ਸੁਰੱਖਿਆ ਦਾ ਪੁਖਤਾ ਇੰਤਜ਼ਾਮ ਕੇਂਦਰ ਸਰਕਾਰ ਕਰੇ। ਸਮਾਣਾ ਤੋਂ ਕੈਲਾਸ਼ ਸ਼ਰਮਾ, ਨੂਰੀ ਬਾਂਸਲ ਦੀ ਰਿਪੋਰਟ।
ਅੱਜ ਦਾ ਜਿਹੜਾ ਪ੍ਰੋਟੈਸਟ ਹੈ ਜੀ, ਸਾਡੇ ਸਮਾਣਾ ਡਿਵੀਜ਼ਨ ਦੇ ਜਿੰਨੇ ਵੀ ਅਸੀਂ ਯੂਨੀਅਨ ਜਥੇਬੰਦੀਆਂ ਨੇ, ਵੱਖ-ਵੱਖ ਜਿਹੜੀਆਂ ਯੂਨੀਅਨ ਜਥੇਬੰਦੀਆਂ ਨੇ, ਉਹ ਅੱਜ ਜਿਹੜਾ ਸਾਡਾ ਭੈਣ ਨਾਲ ਕੋਲਕਾਤਾ ਕਾਂਡ ਜਿਹੜਾ ਆਪਣੇ ਨਾਲ ਵਾਪਰਿਆ ਜੀ, ਉਸ ਦੇ ਰਿਗਾਰਡਿੰਗ ਅੱਜ ਅਸੀਂ ਅਰਥੀ ਫੂਕ ਰਹੇ ਹਾਂ ਤੇ ਇਨਸਾਫ ਦੀ ਮੰਗ ਕਰਦੇ ਹਾਂ। ਸੈਂਟਰ ਸਰਕਾਰ ਤੋਂ ਤੇ ਕਲਕੱਤਾ ਸਰਕਾਰ ਤੋਂ ਇਨਸਾਫ ਦੀ ਮੰਗ ਕਰਦੇ ਹਾਂ। ਇਹਨਾਂ ਦੇ ਨਾਕਾਮੀਆਂ ਕਰਕੇ, ਘਟੀਆ ਸਰਕਾਰਾਂ ਕਰਕੇ ਜਿਹੜੇ ਇਹ ਭੈਣਾਂ, ਧੀਆਂ ਭੈਣਾਂ ਦਾ ਘਰ ਦੇ ਵਿੱਚੋਂ ਨਿਕਲਣਾ ਮੁਸ਼ਕਲ ਹੋਇਆ ਪਿਆ ਜੀ।
ਠੀਕ।